ਵੱਡਾ ਟੁੱਕ ਜ਼ਿਆਦਾ ਛਿੜ ਪਈ।
ਹੂੰ।
ਇੱਧਰੋਂ ਸਮਝ ਲੈ ਭਦੌੜਾਂ ਕੰਨਿਓ ਕਈ ਪਿੰਡ ਇਕੱਠੇ ਹੋਏ ਆਏ
ਹੂੰ।
ਤੇ ਬਾਜੇ ਆਪਣੀ ਸੜਕ ਤੇ ਸੂਬੇ ਦੇ ਪਹਿਲੇ ਪਾਸੇ ਇੱਥੇ ਵੱਡਾ ਟੁੱਕੀ ਹੋਣ ਲੱਗ ਗਈ।
ਹੂੰ।
ਆਪਣੀ ਕੱਸੀ 'ਚ ਨਾ ਲਾਸਾਂ ਤਿੰਨ ਤਿੰਨ ਇਕੱਠੀਆਂ ਚਰੜੀ ਦੀ ਬੇੜ ਵੱਟ ਕੇ ਤੇ ਉਹਦੇ 'ਚ ਬੱਧੀਆਂ ਜਾਂਦੀਆਂ ਵੇਖੀਆਂ। ਰਾਊ ਵਾਲੇ ਨੂੰ ਜਾਂਦੇ ਸੀ ਉਹ ਮੋੜ ਕੇ ਲਿਆਏ ਸੀ, ਇਹਦੇ ਵਾਲਾ ਟੱਪ ਗਏ ਸੀ।
ਹੂੰ। ਹੂੰ।
ਤੇ ਜਿੰਨੇ ਮੁਸਲਮਾਨ ਸੀ ਸਾਰੇ ਹੀ ਕਾਫਲਾ ਹੀ ਬਣ ਗਿਆ ਸੀ।
ਹੂੰ। ਹੂੰ।
ਪਹਿਲਾਂ ਸਾਉਣ ਸੁੱਕਾ ਹੀ ਨਾ ਗਿਆ, ਜਦੋਂ ਵੱਡਾ ਟੁੱਕੀ ਚੱਲ ਪਈ ਫਿਰ ਮੀਂਹ ਬਹੁਤ ਪਏ।
ਹੂੰ।
ਛਿਹੱਤਰ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ।
ਹੂੰ।
ਆ ਤੇਰਾਂ ਭਾਦੋਂ ਨੂੰ ਛਿਹੱਤਰ ਪੂਰੀ ਹੋਈ ਜਾਣੀ, ਸਤੱਤਰਵਾਂ ਚੜ੍ਹ ਜੂ।
ਹੂੰ। ਇਹ ਬਾਪੂ ਜਿਹੜਾ ਮਸਲਾ ਸੀ, ਇਹ ਮਸਲਾ ਕਿਉਂ ਭਖਿਆ ਸੀ?
ਹੂੰ।
ਤੁਸੀਂ ਤਾਂ ਉਸ ਟਾਈਮ ਤੁਹਾਨੂੰ ਤਾਂ ਸਮਝ ਸੀ।
ਇਹ ਆਪਣੇ ਅੰਗਰੇਜ਼ਾਂ ਨੇ ਮਸਲਾ ਬਣਾਇਆ ਸੀ ਭਾਈ। ਜਦੋਂ ਮੁਸਲਮਾਨ ਗਏ ਸੰਤਾਲੀ ਵੇਲੇ,
ਹੂੰ।
ਉਦੋਂ ਵੀਹ ਉੱਨੀ ਸਾਲ ਦਾ ਸੀ।
ਹੂੰ।
ਕੁੜੀਆਂ ਦੀ ਗੱਡੀ ਆਈ ਭਰੀ ਵੀ,
ਹੂੰ।
ਉਹਨਾਂ ਦੇ ਹੱਥਾਂ 'ਚ ਮੇਖਾਂ ਜਿਹੜੀਆਂ ਉੱਤੇ ਕੁੜੀਆਂ ਦੇ ਤੇ ਉੱਤੇ ਬੁਰਕੇ ਦਿੱਤੇ ਵੇ, ਤੇ ਕੁਝ ਆਪਣਾ ਸਿੱਖ ਵੀ ਸੀਗੇ ਵਿੱਚ ਗੱਡੀ ਦੇ।
ਹੂੰ, ਕੁੜੀਆਂ ਦੇ ਹੱਥਾਂ 'ਚ ਮੇਖਾਂ ਕੱਢਤੀਆਂ। ਹੂੰ। ਹੂੰ।
ਉਹ ਕੁੜੀ ਨੇ ਕਿਸੇ ਨੇ ਤੇ ਸਿੱਖ ਦੇ ਪੈਰ ਨੱਪਿਆ, ਜਾਣੇ ਮੈਂ ਕੋਲੇ ਤਾਂ ਨਹੀਂ, ਪਰ ਉਦੋਂ ਦੱਸਦੇ ਸੀ ਨਾ।
ਹੂੰ। ਹੂੰ।
ਉਹਨੇ ਆਖਿਆ ਵੀ ਸਹੁਰੀ ਨੇ ਪੈਰ ਕਾਹਤੋਂ ਨੱਪਿਆ?
ਹੂੰ।
ਉਹ ਚੁੱਪ ਜਿਹਾ ਕਰ ਗਿਆ, ਉਹਨੇ ਫੇਰ ਫੇਰ ਪੈਰ ਨੱਪਿਆ।
ਹੂੰ।
ਤੇ ਉਹ ਆਂਹਦਾ ਬੀਬੀ ਕੀ ਗੱਲ ਹੈ?
ਹੂੰ।
ਉਹਨੇ ਫਿਰ ਦੱਸਿਆ ਜ਼ਬਾਨ ਵੀ ਮਲੀ ਵੀ, ਵੀ ਬੋਲੇ ਨਾ ਜਾਵੇ,
ਹੂੰ। ਹੂੰ।
ਤੇ ਵੀ ਆਹ ਸਾਡੇ ਹੱਥਾਂ ਨੇ ਮੇਖਾਂ ਜੜੀਆਂ।
ਹੂੰ।
ਆਪਣਾ Punjab ਤਾਂ ਫੇਰ ਲੱਗਿਆ ਵੱਢਣ। ਉਹ ਪਾਕਿਸਤਾਨ ਚੋਂ ਮੁਸਲਮਾਨ ਆਪਦੀ ਹੱਦ ਟਪਾ ਕੇ ਗਏ ਉਹਦੇ ਲਾਲ ਲਸ਼ਕਰ ਨਾਲ।
ਹੂੰ।
ਤੁਰਦੇ ਬੰਦੇ ਦਾ ਹਰੇਕ ਲਾਗੂ ਹੈ।
ਹੂੰ।
ਉਹਨੇ ਫਿਰ ਉਦੋਂ ਫਰੀਦਕੋਟ ਦਾ ਰਾਜਾ ਬਾਲ ਸੀ,
ਹੂੰ।
ਉਹਨੂੰ ਆ ਕੇ ਆਖਿਆ ਵੀ ਭਾਈ ਆਪਣੀ ਵੇਖ ਕਿੰਨੀ ਬਚਤ ਕੀਤੀ ਹੈ, ਆਪਾਂ ਆਪਣੀ ਰਿਆਸਤ 'ਚ ਨਹੀਂ ਬੰਦੇ ਮਾਰਨੇ।
ਹੂੰ। ਹੂੰ। ਹੂੰ।
ਆਖਿਆ ਮੇਰਾ ਤਾਂ ਜੀ ਕਰਦਾ ਕਿ ਕਿਸੇ ਮਿਲ ਗਈ।
ਹੂੰ। ਜੀ ਕਰਦਾ ਪਾਕਿਸਤਾਨ ਨੂੰ ਚੱਲ ਜਾਈਏ।
ਹਾਂ ਹਾਂ, ਉਹਦਾ ਬਾਪੂ ਫਿਰ ਆਪਾਂ ਬਣਾ ਲੈਨੇ ਹਾਂ ਕਾਰਡ, ਉੱਧਰ ਚੱਲੇ ਉਹਨੇ।
ਹੂੰ। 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 ਵੀਜ਼ਾ।
ਕਿਉਂ ਤਾਂ ਜਦੋਂ ਇੱਥੋਂ ਤੁਰੇ ਉਹ ਵਿਚਾਰੇ ਧਾਹਾਂ ਮਾਰਦੇ, ਕੁੜੀਆਂ ਅੱਡ ਬੁੜੀਆਂ ਅੱਡ, ਰੋਂਦੇ ਕਢਾਉਂਦੇ ਹੀ ਗਏ ਐ।
ਹੂੰ। ਹੂੰ। ਹੂੰ।
ਪਿੰਡ ਤਾਂ ਸਮਝ ਲਈ ਭਾਦੋਂ ਚ ਗਏ ਐ, ਤੇਰਾਂ ਭਾਦੋਂ ਨੂੰ ਆਪਣੇ ਪਿੰਡੋਂ।
ਹੂੰ। ਹੂੰ। ਤੇ
ਤੇ ਸਮਝ ਲੈ ਪਹਿਲਾਂ ਉਹ ਕੌਰ ਸਾਹਿਬ ਉਦੋਂ ਇੱਕ ਦਿਨ ਪਹਿਲਾਂ ਆਇਆ, ਫਰੀਦਕੋਟ ਦੇ ਰਾਜੇ ਦਾ ਭਰਾ।
ਹੂੰ। ਹੂੰ।
ਮੇਰੇ ਨਾਲ ਅੱਗੇ ਠੁੱਚਾ ਸੀ ਉਹ, ਜਵਾਨ ਬੜਾ ਸੋਹਣਾ ਸੀ।
ਹੂੰ। ਬਾਪੂ, ਜਿਹੜੇ ਤੁਹਾਡੇ ਹੋ ਸਕਦਾ ਕੋਈ ਤੁਹਾਡਾ ਮਿੱਤਰ ਪਿਆਰਾ ਉਧਰ ਹਲੇ ਜਿਉਂਦਾ ਬੈਠਾ ਹੋਵੇ ਤੇ ਉਹ ਉਨ- ਉਹਨਾਂ ਦੇ ਨਾਂ ਦੱਸੋ ਜ਼ਰੂਰ।
ਹਾਂ ਹਾਂ,
ਕੀ ਕੀ ਨਾਂ ਸੀ?
ਉਹਨਾਂ ਦੇ ਨਾਂ ਬਿਲੂ ਆਪਦੇ ਦੇਖੇ ਵੇ।
ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਹਾਂ ਜੋਤ ਗਰੇਵਾਲ। ਉੱਨੀ ਸੌ ਸੰਤਾਲੀ ਦੇ ਜ਼ਿਕਰ ਬਹੁਤ ਹੁੰਦੇ ਨੇ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਕੀ ਕੁਝ ਹੋਇਆ ਤੇ ਪੰਜਾਬ ਨੇ ਕਿੱਦਾਂ ਦੇ ਸੰਤਾਪ ਭੋਗੇ। ਅੱਜ ਉਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਆਪਣੀ ਹੱਡਬੀਤੀ ਸੁਣਾਉਣਗੇ ਸਾਨੂੰ ਬਾਬਾ ਪਾਲਾ ਸਿੰਘ ਜੀ। ਆ ਮੇਰੇ ਹੱਥ ਦੇ ਵਿੱਚ ਉਹਨਾਂ ਦਾ ਆਧਾਰ ਕਾਰਡ ਹੈ, ਤੁਸੀਂ ਦੇਖ ਸਕਦੇ ਹੋ, ਜਿਹਤੇ ਉਮਰ ਲਿਖੀ ਹੋਈ ਹੈ। ਉਹਨਾਂ ਦਾ ਜਨਮ ਉੱਨੀ ਸੌ ਅਠਾਈ ਦੇ ਵਿੱਚ ਹੁੰਦਾ ਹੈ ਤੇ ਉਹਨਾਂ ਨੇ ਉੱਨੀ ਸੌ ਸੰਤਾਲੀ ਦੇਖੀ ਹੈ। ਕਹਿ ਲਈਏ ਵੀ ਉਹ ਸਮਿਆਂ ਦੇ ਵਿੱਚ ਉਹ ਗੱਭਰੂ ਜੇ ਹੋਣਗੇ। ਤੇ ਅੱਜ ਉਹ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਅਕਾਲ।
ਅਹ ਬਾਬਾ ਜੀ, ਸਿਹਤ ਤਾਂ ਠੀਕ ਹੈ ਜੀ?
ਹਾਂਜੀ, ਹਾਂ, ਸਿਹਤ ਠੀਕ ਰਹਿੰਦੀ ਹੈ।
ਸਿਹਤ ਠੀਕ ਹੈ ਜੀ? ਸਿਹਤ? ਹੂੰ
ਸਿਹਤ ਵਾਲੇ ਕੋਈ ਅੰਗ ਨਹੀਂ ਦੁਖਦਾ।
ਹੂੰ
ਨਿਗਾਹ ਬਥੇਰੀ, ਇੱਥੋਂ ਆਪਣੀ ਵੱਡੀ ਸੜਕ ਤੇ ਉਵੇਂ ਦੀਂਦਾ।
ਹੂੰ ਠੀਕ ਹੈ ਜੀ। ਅ, ਬਾਪੂ ਜੀ, ਅ, ਜੇ ਤੁਹਾਡੀ ਉਮਰ ਦੀ ਗੱਲ ਕਰੀਏ ਤਾਂ ਕਿੰਨੀ ਉਮਰ ਹੈ ਤੁਹਾਡੀ?
ਉਮਰ ਮੇਰਾ ਖਿਆਲ ਹੈ ਵੀ ਮੈਂ ਉਦੋਂ ਜੋ ਮੁਸਲਮਾਨ ਗਏ ਸੰਤਾਲੀ ਵੇਲੇ,
ਹੂੰ
ਉਦੋਂ ਵੀਹ ਉੱਨੀ ਸਾਲ ਦਾ ਸੀ।
ਹੂੰ ਕਹਿ ਲਈਏ ਉਦੋਂ ਗੱਭਰੂ ਜੇ ਸੀ ਤੁਸੀਂ।
ਮੈਂ ਮੁਸਲਮਾਨ ਦੇ ਮੁੰਡਿਆਂ ਨਾਲ ਬੋਰੀ ਮੁੱਖ ਤੇ ਚੱਕਣ ਲੱਗ ਗਿਆ ਸੀ।
ਹੂੰ ਠੀਕ ਹੈ।
ਇੱਥੇ ਗੋਲਾ ਵੀ ਸਿੱਟਦੇ ਹੁੰਦੇ ਆਪਣੀ ਸੱਥ 'ਚ, ਮੁਕਤ ਵੀ ਬੋਰੀ ਮਿੱਟੀ ਦੀ ਭਰੀ ਉਹ ਵੀ ਚੱਕਣੀ।
ਹੂੰ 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 ਅੱਛਾ।
ਹੈਂ, ਕੌਡੀ ਬਾਡੀ ਵੀ ਖੇਡਦੇ, ਸਾਰਾ ਕੁਛ ਕਰਦੇ ਸੀ।
ਹੂੰ
ਯਾਨੀ ਆਪਣਾ ਪਿੰਡ ਤਾਂ ਮੰਨਿਆ ਹੋਇਆ ਸੀ।
ਹੂੰ ਬਾਪੂ ਜੀ, ਜੇ ਉੱਨੀ ਸੌ ਸੰਤਾਲੀ ਦੀ ਗੱਲ ਕਰੀਏ ਆਪਾਂ ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਕਿਹੋ ਜਿਹਾ ਸਮਾਂ ਸੀ?
ਹਾਂ, ਉਦੋਂ ਸਮਾਂ ਇਦੋਂ ਚੰਗਾ ਸੀ।
ਹੂੰ
ਕਿਤੇ ਕੋਈ ਪਿਆ ਰਹਿੰਦਾ, ਆਪਣਾ ਪਿੰਡ ਤਾਂ ਹਰੇ ਵੀ ਸਤਯੁਗ ਹੀ ਹੈ।
ਹੂੰ ਹੂੰ
ਕੋਈ ਸ਼ਰਾਬੀ ਹੋਵੇ ਨਾ, ਉਹਨੂੰ ਘਰੇ ਚਾ ਕੇ ਪਾ ਕੇ ਆਉਂਦੇ ਆ।
ਹੂੰ ਹੂੰ
ਜਿੰਨੀ ਪਿੰਨੀ ਦੁਸ਼ਮਣੀ ਹੈ, ਉਹ ਤਾਂ ਸਾਨੂੰ ਉਦੋਂ ਹੀ ਮਾਰ ਦਿੰਦੇ ਆ।
ਹੂੰ ਹੂੰ ਜਿਵੇਂ ਜਿਵੇਂ ਬਾਪੂ ਜੀ ਉੱਨੀ ਸੌ ਸੰਤਾਲੀ ਵੇਲੇ ਕਹਿੰਦੇ ਵੀ ਲਾਸ਼ਾਂ ਇੱਧਰੋਂ ਗਈਆਂ ਸੀ, ਉੱਧਰੋਂ ਆਈਆਂ ਸੀ, ਅਹ ਗਿੱਲੇ ਕੱਪੜੇ ਤਾਰਾਂ ਤੇ ਰਹਿ ਗਏ ਸੀ, ਉਹ ਕਿੱਸਾ ਕਿਵੇਂ ਸੀ, ਉਹਦੇ ਬਾਰੇ ਦੱਸੋ ਸਾਨੂੰ।
ਉਦੋਂ ਹੀ ਜਿਹੜੇ ਲੀੜੇ ਕੱਪੜੇ ਸੀ, ਉਹ ਇੱਥੇ ਕਈਆਂ ਦੇ ਤੇ ਘਰੀਂ ਵੀ ਰੱਖ ਗਏ ਸੀ।
ਹੂੰ
ਤੇ ਆਪਣੇ ਉਹਦਾ ਅੱਜ ਜਿਵੇਂ ਕੌਰ ਸਾਹਿਬ ਆਇਆ ਹੋਵੇ, ਉਦੋਂ ਦੋ ਦਿਨ ਪਹਿਲਾਂ ਸਮਝ ਲੈ ਇਹ ਮੁਸਲਮਾਨ ਸਾਰੇ ਘੇਰੇ ਨਿਕਲ ਚੱਲੇ ਸੀ।
ਹੂੰ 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 ਹੂੰ
ਦਿਨ ਤਰੀਕ ਵੀ ਯਾਦ ਆ ਬਾਪੂ ਦਾ, ਮਹੀਨਾ ਵੀ।
ਬਾਜੇ ਪਹਿਲਾਂ ਵਾਢਾ ਟੁੱਕੀ ਹੋ ਗਈ ਸੀਗੀ, ਪਿੱਛੋਂ ਪਿੰਡ ਇਕੱਠੇ ਹੋਏ ਆਏ ਸੀ।
ਹੂੰ ਹੂੰ, ਇਹ ਇਹ ਬਾਪੂ ਜੀ ਜਿਹੜੀ ਵੱਡਾ ਟਿੱਕੀ ਹੁੰਦੀ ਹੈ ਉਹ ਕਿੰਨੀ ਤਰੀਕ ਨੂੰ ਹੁੰਦੀ ਹੈ ਤੇ ਕਿੰਨੀ ਤਰੀਕ ਨੂੰ ਇੱਥੋਂ ਮੁਸਲਮਾਨ ਭਾਈਚਾਰਾ ਉਧਰ ਨੂੰ ਚੱਲ ਜਾਂਦਾ ਹੈ?
ਕਿ ਮੁਸਲਮਾਨ ਗਏ ਹੈ
ਹਾਂ, ਨਹੀਂ, ਕਿਹੜੇ ਮਹੀਨੇ ਦੇ ਵਿੱਚ ਵੱਡਾ ਟੁੱਕੀ ਸ਼ੁਰੂ ਹੁੰਦੀ ਹੈ?
ਕਿਹੜਾ ਮਹੀਨਾ ਸੀ ਉਦੋਂ?
ਆਪਣੇ ਪਿੰਡ ਤਾਂ ਸਮਝ ਲੈ ਭਾਦੋਂ ਚ ਗਏ ਐ, ਤੇਰਾਂ ਭਾਦੋਂ ਨੂੰ ਆਪਣੇ ਪਿੰਡੋਂ।
ਹੂੰ ਹੂੰ
ਤੇ ਸਮਝ ਲੈ ਪਹਿਲਾਂ ਉਹ ਕੌਰ ਸਾਹਿਬ ਉਦੋਂ ਇੱਕ ਦਿਨ ਪਹਿਲਾਂ ਆਇਆ, ਫਰੀਦਕੋਟ ਦੇ ਰਾਜੇ ਦਾ ਭਰਾ, ਉਹ ਬਹਾਵਲਪੁਰ ਚ ਸੀ।
ਹੂੰ ਹੂੰ ਹੂੰ
ਰਾਜੇ ਦਾ ਭਰਾ ਨਾ ਬਹਾਵਲਪੁਰ ਚ ਸੀ।
ਅੱਛਾ, ਠੀਕ ਹੈ।
ਉਹਨੂੰ ਪਾਕਿਸਤਾਨ ਚੋਂ ਮੁਸਲਮਾਨ ਆਪਦੀ ਹੱਦ ਟਪਾ ਕੇ ਗਏ ਉਹਦੇ ਲਾਲ ਲਸ਼ਕਰ ਨਾਲ।
ਹੂੰ।
ਤੁਰਦੇ ਬੰਦੇ ਦਾ ਹਰੇਕ ਲਾਗੂ ਹੈ।
ਹੂੰ।
ਉਹਨੇ ਫਿਰ ਉਦੋਂ ਫਰੀਦਕੋਟ ਦਾ ਰਾਜਾ ਬਾਲ ਸੀ,
ਹੂੰ।
ਉਹਨੂੰ ਆ ਕੇ ਆਖਿਆ ਵੀ ਭਾਈ, ਆਪਣੀ ਵੇਖ ਕਿੰਨੀ ਬਚਤ ਕੀਤੀ ਹੈ, ਆਪਾਂ ਆਪਣੀ ਰਿਆਸਤ 'ਚ ਨਹੀਂ ਬੰਦੇ ਮਾਰਨੇ।
ਹੂੰ। ਹੂੰ। ਹੂੰ।
ਮਾਰਾ ਵੀ ਚੰਗਾ।
ਹੂੰ।
ਵੱਡਾ ਟੁੱਕ ਜ਼ਿਆਦਾ ਛਿੜ ਪਈ।
ਹੂੰ।
ਇਧਰੋਂ ਸਮਝ ਲੈ ਭਦੌੜਾਂ ਕੰਨਿਓ ਕਈ ਪਿੰਡ ਇਕੱਠੇ ਹੋਏ ਆਏ
ਹੂੰ।
ਤੇ ਬਾਜੇ ਆਪਣੀ ਸੜਕ ਤੇ ਸੂਬੇ ਦੇ ਪਹਿਲੇ ਪਾਸੇ ਇੱਥੇ ਵੱਡਾ ਟੁੱਕੀ ਹੋਣ ਲੱਗ ਗਈ।
ਹੂੰ। ਹੂੰ।
ਉਹ ਫਿਰ ਥੋੜੇ ਚਿਰ 'ਚ ਹੀ ਖਤਮ ਕਰਤੇ ਸੀ ਵਿਚਾਰੇ।
ਹੂੰ।
ਉਦੋਂ ਅਗਲੇ ਦਿਨ ਆਪਣੇ ਪਿੰਡ ਦੇ ਮੁਸਲਮਾਨ ਸੀ ਜਿਹੜੇ, ਉਹਨਾਂ ਨੇ ਆਖਿਆ ਵੀ ਆਪਾਂ ਵੀ ਯਾਰ ਉੱਠ ਚੱਲੀਏ ਹੁਣ,
ਹੂੰ। ਹੂੰ, ਆਪਾਂ ਨੂੰ ਮਾਰ ਦੇਣਗੇ ਨਹੀਂ ਤਾਂ।
ਆਪਾਂ ਨੂੰ ਮਾਰ ਦੇਣਗੇ।
ਹੂੰ, ਹਾਲਾਤ ਇਹੋ ਜਿਹੇ ਸੀ ਉਸ ਟਾਈਮ, ਮਾਰ ਦਿੰਦੇ ਸੀ ਦੇਖ ਕੇ।
ਹਾਂ, ਤੇ ਆਪਣੇ ਪਿੰਡ ਨੇ ਨਹੀਂ ਮਾਰੇ।
ਹੂੰ।
ਆਪਣੇ ਫਿਰ ਜਿਹੜੇ ਬਜ਼ੁਰਗ ਸੀ, ਉਹਨਾਂ ਨੂੰ ਰਾਊ ਵਾਲੇ ਨੂੰ ਜਾਂਦੇ ਸੀ ਉਹ, ਮੋੜ ਕੇ ਲਿਆਏ ਸੀ, ਜਿਹੜਾ ਟੱਪ ਗਏ ਸੀ।
ਹੂੰ। ਹੂੰ। ਹੂੰ।
ਤੇ ਜਿੰਨੇ ਮੁਸਲਮਾਨ ਸੀ ਸਾਰੇ ਹੀ ਕਾਫਲਾ ਹੀ ਬਣ ਗਿਆ ਸੀ।
ਹੂੰ। ਹੂੰ।
ਬਜ਼ੁਰਗ ਮੋੜ ਲਏ ਵੀ ਆਪਣੇ ਪਿੰਡ ਤੁਹਾਨੂੰ ਕੋਈ ਨਹੀਂ ਕੁਛ ਆਦਾ, ਤੁਸੀਂ ਮੁੜੇ।
ਹੂੰ। ਹੂੰ।
ਦੋ ਦਿਨ ਰਹੇ ਬਾਈ, ਤੀਜੇ ਦਿਨ ਮੇਰੇ ਆਪਣਾ ਆ ਗਿਆ ਕੌਰ ਸਾਹਿਬ।
ਹੂੰ, ਉਹ ਜਿਹੜੇ ਫਰੀਦਕੋਟ ਵਾਲੇ ਰਾਜੇ ਦੇ?
ਹਾਂ, ਇੱਥੋਂ ਵਾਲੇ ਪਿੰਡ ਵਾਲੇ।
ਹੂੰ।
ਕੌਰ ਸਾਹਿਬ ਆ ਗਿਆ।
ਹੂੰ।
ਆਪਣੇ ਫਿਰ ਇਹ ਖੂਹ ਆ ਜਿਹੜੇ ਤੇ ਬੈਠੇ ਸੀ ਆਪਾਂ,
ਹੂੰ।
ਜਿੱਥੋਂ ਸਾ- ਸਾਰਾ ਪਿੰਡ ਪਾਣੀ ਭਰਦਾ ਸੀ।
ਹੂੰ।
ਅੱਡੋ ਅੱਡੀ ਨਾਲਾਂ ਬਣੀਆਂ ਸੀ, ਆ ਮੁਸਲਮਾਨਾਂ ਦੀ, ਆਪਣੇ ਸਿੱਖਾਂ ਦੀ, ਆ ਮਜ਼੍ਹਬੀਆਂ ਦੀ, ਆ ਚਮਿਆਰਾਂ ਦੀ, ਹੈਂ, ਅੱਡੋ ਅੱਡੀ ਸਾਰਿਆਂ ਦੀ।
ਹੂੰ। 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 ਹੂੰ।
ਪਸ਼ੂਆਂ ਵਾਸਤੇ ਅੱਡ ਹੌਦ ਬਣਾਇਆ ਸੀ ਵੀ ਇੱਥੋਂ ਵੱਡੀ ਖੁਰਨੀ ਬਣਾਈ ਵੀ ਉਹ ਇਹਦੇ ਚ ਪੀਆ ਕਰਨਗੇ।
ਹੂੰ। ਹੂੰ।
ਚੱਲ ਜੀ, ਇੱਥੇ ਫਿਰ ਕੌਰ ਸਾਹਿਬ ਨੇ ਆ ਕੇ ਉਹ ਪਿੱਪਲ ਹੇਠਾਂ ਇਕੱਠੇ ਕੀਤੇ।
ਹੂੰ। ਹੂੰ, ਉਹ ਮੁ- ਮੁਸਲਮਾਨ ਇਕੱਠੇ ਕੀਤੇ?
ਮੁਸਲਮਾਨ।
ਅੱਛਾ, ਉਹਨਾਂ ਨੂੰ ਬੁਲਾਇਆ।
ਕੌਰ ਸਾਹਿਬ ਨੇ ਜਦੋਂ ਆ ਕੇ ਆਖਿਆ ਨਾ, ਚੌਂਕੀਦਾਰ ਨੂੰ ਆਖਿਆ ਵੀ ਤੂੰ ਹੋਕਾ ਦੇ ਦੇ ਵੀ ਕੌਰ ਸਾਹਿਬ ਆ ਗਿਆ, ਤੁਸੀਂ ਸਾਰੇ ਨੇ ਸੱਥ ਚ ਆ ਜਾਓ, ਇਹ ਆਪਣੀ ਸੱਥ ਹੈ।
ਹੂੰ। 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 ਹੂੰ।
ਉਹ ਆ ਗਏ।
ਹੂੰ।
ਆ ਕੇ ਤੇ ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਕੌਰ ਸਾਹਿਬ ਆਦਾ ਵੀ ਐਂ ਕਰੋ, ਅੱਜ ਤੁਸੀਂ ਆਦਾ ਖਾ ਪੀ ਲਓ ਜਿਹੜਾ ਖਾਣਾ ਪੀਣਾ, ਕੁਛ ਬਣਾ ਲਓ, ਤੇ ਸਵੇਰੇ ਮੈਂ ਦਸ ਗਿਆਰਾਂ ਵਜੇ ਆਉਂਗਾ
ਹੂੰ। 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 ਹੂੰ।
ਤੇ ਤੁਹਾਨੂੰ ਅਸੀਂ ਆਪਦੀ ਹੱਦ ਟਪਾ ਕੇ ਆਵਾਂਗੇ।
ਹੂੰ, ਫਰੀਦਕੋਟ ਵਾਲੀ ਹੱਦ ਟਪਾ ਦਿਆਂਗੇ।
ਹਾਂ।
ਹੂੰ।
ਅੱਛਾ ਜੀ, ਉਹ ਫਿਰ ਐਵੇਂ ਕਿ ਸਾਰੇ ਟਿਕ ਗਏ ਵਿਚਾਰੇ।
ਹੂੰ।
ਤੇ ਦੂਜੇ ਦਿਨ ਉਹਨਾਂ ਨੇ ਸਮਝ ਲਿਆ ਗਿਆਰਾਂ ਵਜੇ ਨੂੰ ਤੇ ਆ ਗਿਆ ਕੌਰ ਸਾਹਿਬ।
ਹੂੰ।
ਉਹਨੇ ਫੇਰ ਬੁਲਾ ਲਿਆ ਵੀ ਆਓ ਭਾਈ।
ਹੂੰ।
ਤੇ ਮੇਰੇ ਚਾਚੇ ਜੀ ਉਦੋਂ ਘੁੰਮਦੇ ਸੀਗੇ,
ਹੂੰ।
ਜਿਵੇਂ ਆਪਣੇ ਭਗਵਾਨ ਸਿੰਘ ਸੀ ਨਾ,
ਹੂੰ ਹੂੰ। ਹੂੰ।
ਤੇ ਐਂ ਉਦੋਂ ਥਾਣੇਦਾਰ ਵੀ ਇਹਨੂੰ ਪੁੱਛ ਕੇ ਪਿੰਡ ਵੜਦਾ ਸੀ।
ਹੂੰ।
ਠੀਕ ਹੈ।
ਤੇ ਹੋਰ ਬੰਦੇ ਜਿਹੜੇ ਬਾਹਰਲੇ ਫਿਰਦੇ ਸੀ, ਉਹ ਵੀ ਆ ਜਾਂਦੇ ਸੀ, ਪਰ ਇੱਥੇ ਮਾੜਾ ਕੰਮ ਨਹੀਂ ਨੇੜੇ ਹੋਣ ਦਿੱਤਾ ਕੋਈ।
ਹੂੰ ਹੂੰ
ਚੱਲ ਜੀ, ਕਿੱਸਾ ਕੁੱਤਾ ਕੀ, ਉਦੋਂ ਕੌਰ ਸਾਹਿਬ ਨੇ ਬੁਲਾ ਲਏ।
ਹੂੰ ਹੂੰ
ਉਹ ਆਂਹਦਾ ਵੀ ਕਿਉਂ, ਕਿਵੇਂ ਭਾਈ?
ਹੂੰ
ਆਂਹਦੇ ਜੀ ਦੱਸੋ। ਅਗੇ ਤੁਸੀਂ ਤਿਆਰ ਹੋ ਕੇ ਛੇਤੀ ਕੇ ਆ ਜਾਓ ਤੇ ਆਪਾਂ ਤੁਹਾਨੂੰ ਛੱਡ ਕੇ ਆਉਂਦੇ।
ਹੂੰ ਹੂੰ
ਇੱਥੋਂ ਫਿਰ ਆਪਣੇ ਪਿੰਡ ਦੇ ਤਾਂ ਬੰਦੇ ਸਮਝ ਲੈ ਬਹੁਤ ਨਾਲ ਗਏ ਸੀ।
ਹੂੰ ਹੂੰ
ਹੂੰ। ਦੂਜੇ ਦਿਨ ਮੁੜੇ ਸਮਝ ਲੈ ਬੰਦੇ।
ਹੂੰ। ਤੇ ਬਾਪੂ, ਉਸ ਟਾਈਮ ਜਿਹੜਾ ਲੋਕਾਂ 'ਚ ਡਰ ਹੋਊਗਾ, ਉਹ ਡਰ ਡੁਰ ਵੀ ਬਹੁਤ ਹੋਊਗਾ ਪਿੰਡ 'ਚ ਜਾਂ ਆਸੇ-ਪਾਸੇ ਦੇ ਪਿੰਡਾਂ 'ਚ ਡਰ ਬਹੁਤ ਹੋਊਗਾ?
ਹੈਂ, ਡਰ ਹੋਊਗਾ?
ਹੂੰ, ਡਰਦੇ ਹੋਣਗੇ ਲੋਕ ਉਸ ਟਾਈਮ।
ਨਹੀਂ, ਡਰਦੇ ਕੋਈ ਨਹੀਂ। ਜੋ ਮੁਸਲਮਾਨ ਉੱਠ ਗਏ, ਫਿਰ ਉਦੋਂ ਬਾਅਦ ਸਮਝ ਲਓ ਵੀ ਮਾਝੇ ਵਾਲੇ ਥੋੜ੍ਹਾ ਚਿਰ ਪਿੱਛੋਂ ਆਉਣ ਲੱਗ ਗਏ।
ਹੂੰ ਹੂੰ ਹੂੰ।
ਹੂੰ
ਇਹ ਬਾਪੂ ਜਿਹੜਾ ਮਸਲਾ ਸੀ, ਇਹ ਮਸਲਾ ਕਿਉਂ ਭਖਿਆ ਸੀ?
ਹੂੰ
ਤੁਸੀਂ ਤਾਂ ਉਸ ਟਾਈਮ ਤੁਹਾਨੂੰ ਤਾਂ ਸਮਝ ਸੀ।
ਇਹ ਆਪਣੇ ਅੰਗਰੇਜ਼ਾਂ ਨੇ ਮਸਲਾ ਬਣਾਇਆ ਸੀ ਭਾਈ।
ਹੂੰ
ਆਪਣਾ ਹਿੰਦੁਸਤਾਨ ਤੇ ਜਿਹੜਾ ਪਾਕਿਸਤਾਨ ਹੈ ਨਾ, ਇਹ ਇੱਕ ਮੁਲਕ ਸੀ, ਵੱਡਾ ਮੁਲਕ ਸੀ ਇਹ ਸਾਰੇ ਮੁਲਕਾਂ ਨਾਲੋਂ।
ਹੂੰ ਹੂੰ ਹੂੰ
ਅੰਗਰੇਜ਼ਾਂ ਨੇ ਆਖਿਆ ਵੀ ਇਹ ਤਾਂ ਮੁਲਕ ਆਪਾਂ ਨੂੰ ਨੱਪੂ।
ਹੂੰ
ਉਹਨਾਂ ਨੇ ਵੰਡ ਬਣਾਈ ਹੈ ਫਿਰ ਇਹ।
ਹੂੰ।
ਹੂੰ।
ਠੀਕ ਹੈ।
ਜੋ ਉਹਨਾਂ ਨੇ ਵੰਡ ਬਣਾਈ, ਫਿਰ ਇਹ ਉਧਰ ਤਾਂ ਵਾਢਾ ਠੋਕੀ ਪਹਿਲਾਂ ਚੱਲ ਪਈ ਸੀ
ਹੂੰ। ਬਾਪੂ ਜੀ, ਤੁਸੀਂ ਉਹ ਸੀਨ ਦੇਖਿਆ?
ਪਾਕਿਸਤਾਨ।
ਕਹਿੰਦੇ ਅਹ, ਗੱਡੀਆਂ ਭਰ ਭਰ ਕੇ ਆਉਂਦੀਆਂ ਸੀ, ਉਧਰੋਂ ਵੀ ਲਾਸ਼ਾਂ ਆਉਂਦੀਆਂ ਸੀ, ਇੱਧਰੋਂ ਵੀ ਲਾਸ਼ਾਂ ਜਾਂਦੀਆਂ ਸੀ।
ਇੱਧਰੋਂ ਪਿੱਛੋਂ ਜਾਣ ਲੱਗੀਆਂ ਜਦੋਂ ਸਮਝ ਲਓ ਉਧਰ ਨੂੰ ਕੁੜੀਆਂ ਦੀ ਗੱਡੀ ਆਈ ਭਰੀ ਵੀ,
ਹੂੰ ਹੂੰ
ਉਹਨਾਂ ਦੇ ਹੱਥਾਂ 'ਚ ਮੇਖਾਂ ਜਿਹੜੀਆਂ ਉੱਤੇ ਕੁੜੀਆਂ ਦੇ ਤੇ ਉੱਤੇ ਬੁਰਕੇ ਦਿੱਤੇ ਵੇ, ਤੇ ਕੁਝ ਆਪਣਾ ਸਿੱਖ ਵੀ ਸੀਗੇ ਵਿੱਚ ਗੱਡੀ ਦੇ।
ਹੂੰ, ਕੁੜੀਆਂ ਦੇ ਹੱਥਾਂ 'ਚ ਮੇਖਾਂ ਕੱਢਤੀਆਂ। ਹੂੰ ਹੂੰ
ਉਹ ਕੁੜੀ ਨੇ ਕਿਸੇ ਨੇ ਤੇ ਸਿੱਖ ਦੇ ਪੈਰ ਨੱਪਿਆ, ਜਾਣੇ ਮੈਂ ਕੋਲੇ ਤਾਂ ਨਹੀਂ, ਪਰ ਉਦੋਂ ਦੱਸਦੇ ਸੀ ਨਾ।
ਹੂੰ ਹੂੰ
ਉਹਨੇ ਆਖਿਆ ਵੀ ਸਹੁਰੀ ਨੇ ਪੈਰ ਕਾਹਤੋਂ ਨੱਪਿਆ?
ਹੂੰ
ਉਹ ਚੁੱਪ ਜਿਹਾ ਕਰ ਗਿਆ, ਉਹਨੇ ਫੇਰ ਫੇਰ ਪੈਰ ਨੱਪਿਆ।
ਹੂੰ
ਤੇ ਉਹ ਆਂਹਦਾ ਬੀਬੀ ਕੀ ਗੱਲ ਹੈ?
ਹੂੰ
ਉਹਨੇ ਫਿਰ ਦੱਸਿਆ ਜ਼ਬਾਨ ਵੀ ਮਲੀ ਵੀ, ਵੀ ਬੋਲੇ ਨਾ ਜਾਵੇ,
ਹੂੰ ਹੂੰ
ਤੇ ਵੀ ਆਹ ਸਾਡੇ ਹੱਥਾਂ ਨੇ ਮੇਖਾਂ ਜੜੀਆਂ।
ਹੂੰ
ਆਪਣਾ punjab ਤਾਂ ਫੇਰ ਲੱਗਿਆ ਵੱਢਣ।
ਹੂੰ। ਉਧਰੋਂ ਵੇਖ ਕੇ।
ਹਾਂ, ਉਸ ਵੇਖ ਕੇ ਨਾ ਉਹ ਮੌਕਾ ਵੀ ਆਹ ਗੱਡੀਆਂ ਕੁੜੀਆਂ ਦੀ ਅੱਜ ਵੱਢੀ, ਤੇ ਹੁਣ ਆਪਾਂ ਦਿਓ ਫਿਰ।
ਹੂੰ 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 ਹੂੰ
ਫਿਰ ਬਹੁਤ ਵੱਡੇ ਚੁੱਕੇ ਇੱਧਰ ਵੀ, ਪਰ ਉੱਧਰ ਤਾਂ ਛੇ ਮਹੀਨੇ ਚੱਲਦਾ ਰਿਹਾ ਕੰਮ, ਆਪਣੇ ਦਸਾਂ ਦਿਨਾਂ 'ਚ ਖਤਮ ਕਰਤਾ ਸੀ ਆ ਬਈ ਜੀ।
ਹੂੰ ਹੂੰ ਹੂੰ। ਬਾਪੂ, ਜਿਵੇਂ ਅਹ, ਤੁਸੀਂ ਦੱਸੀ ਜਾਂਦੇ ਆ ਵੀ ਮੁਸਲਮਾਨ ਇਹ ਪਿੰਡ ਦੇ ਵਿੱਚ ਰਹਿੰਦੇ ਸੀ, ਫਿਰ ਤੁਹਾਡੇ ਨਾਲ ਕਈਆਂ ਦੀ ਯਾਰੀ ਦੋਸਤੀ ਵੀ ਹੋਊ, ਕੋਈ ਯਾਰਾਨਾ ਵੀ ਹੋਊਗਾ?
ਹਾਂ, ਉਹ ਬਹੁਤ ਚੰਗੇ ਰਹਿੰਦੇ ਸੀ, ਉਹ ਆਪਦੇ ਭਰੱਪੇ ਨੂੰ ਵੀ ਨਾ।
ਹੂੰ
ਮੈਂ ਤਾਂ ਹੁਣ ਇਹ ਗੁੱਡੀ ਦਾ ਭਰਾ ਆਇਆ ਸੀ, ਉਹਦੇ ਨਾਲ ਵੀ ਗੱਲ ਕੀਤੀ। ਮੈਂ ਆਖਿਆ ਮੇਰਾ ਤਾਂ ਜੀ ਕਰਦਾ ਕਿ ਕਿਸੇ ਮਿਲ ਗਈ।
ਹੂੰ, ਜੀ ਕਰਦਾ ਪਾਕਿਸਤਾਨ ਨੂੰ ਚੱਲ ਜਾਈਏ।
ਹਾਂ ਹਾਂ।
ਹੂੰ।
ਉਹਦਾ ਬਾਪੂ ਫਿਰ ਆਪਾਂ ਬਣਾ ਲੈਨੇ ਹਾਂ ਕਾਰਡ, ਤੇ ਉੱਧਰ ਚੱਲੇ ਉਹਨੇ।
ਹੂੰ। ਹੂੰ। ਵੀਜ਼ਾ ਲਵਾ ਦਿੰਦੇ ਆ ਤੁਹਾਡਾ।
ਹਾਂ, ਮੈਂ ਯਾਰ ਕੋਈ ਮੇਰਾ ਹਾਨੀ ਹੋਣਾ ਨਹੀਂ।
ਹੂੰ। ਹੂੰ।
ਆ ਜਿਹੜਾ ਮੋਬਾਈਲਾਂ 'ਚ ਬੋਲਿਆ ਸੀ, ਹੋ ਗਏ ਹੋਣੇ ਪੰਜ ਕੁ ਸਾਲ।
ਹੂੰ।
ਨੂਰ ਮੋਹਨ ਦਾ ਮੁੰਡਾ ਸੀ।
ਹੂੰ।
ਉਹਦੇ ਤਾਏ ਦਾ ਨਾਂ ਸੀ ਰੁਲੀਆ।
ਹੂੰ।
ਉਹਦੀ ਦਾਦੀ ਦਾ ਨਾਂ ਸੀ ਰੱਬੀ।
ਹੂੰ।
ਹੂੰ। ਉਹ ਜਦੋਂ ਬੋਲਿਆ ਤੇ ਮੇਰੇ ਪੋਤੇ ਨੇ, ਉਹ ਮੇਰੇ ਭਰਾ ਦੇ ਘਰੇ ਬੈਠੇ ਸੀ ਤੇ ਉਹਨੇ ਮੋਬਾਈਲ ਚੱਕੀ ਤੇ ਉਹ ਜਦੋਂ ਆਖਿਆ ਵੀ ਮੈਂ ਝੱਖੜ ਵਾਲੇ ਨੇ,
ਹੂੰ।
ਤੇ ਉਹ ਮੇਰੇ ਕੋਲ ਆ ਗਿਆ ਵੀ ਬਾਪੂ ਆ ਤੈਨੂੰ ਗੱਲ ਕਰਾਵਾਂ।
ਹੂੰ। ਅੱਛਾ, ਜਿਹੜੇ ਤੁਹਾਡੇ ਉਧਰ ਯਾਰ ਵਿਛੜੇ ਸੀ ਉਹਨਾਂ ਨਾਲ ਗੱਲ ਵੀ ਹੋਈ ਪੰਜ ਸਾਲ ਪਹਿਲਾਂ।
ਹਾਂ ਹਾਂ, ਤੇ ਜਦੋਂ ਭਾਈ ਉਹ ਬੋਲਿਆ, ਮੈਂ ਕਿਹਾ ਵੀ ਤੂੰ ਮੁੰਡਾ ਕਿਹਦਾ ਹੈ?
ਹੂੰ। ਹੂੰ। ਹੂੰ।
ਅਖੇ ਨੂਰ ਮੁਹੰਮਦ ਦਾ।
ਹੂੰ।
ਮੈਂ ਕਿਹਾ ਨੂਰ ਮੁਹੰਮਦ ਦਾ? ਕਿ ਹਾਂ ਜੀ।
ਹੂੰ।
ਮੈਂ ਤੇਰੇ ਤਾਏ ਦਾ ਨਾਂ ਰੁਲ ਗਿਆ।
ਹੂੰ।
ਕਹਿੰਦਾ ਹਾਂ ਜੀ। ਤੇ ਮੈਂ ਤੇਰੀ ਦਾਦੀ ਦਾ ਨਾਂ ਰੱਬੀ,
ਹੂੰ।
ਤੇ ਤੁਸੀਂ ਮੈਂ ਨਿਜ਼ਾਮ ਕੇ ਵੱਜਦੇ ਹੈ।
ਹੂੰ।
ਉਹਨਾਂ ਦੇ ਪੜਦਾਦੇ ਦਾ ਨਾਮ ਨਿਜ਼ਾਮ ਸੀ।
ਹੂੰ।
ਉਹਦਾ ਬਾਪੂ ਕਿ ਤੁਹਾਡਾ ਘਰ ਕਿੱਥੇ ਕੁ ਹੈ?
ਹੂੰ।
ਆਪਣਾ ਘਰ ਉੱਧਰ ਹੈ, ਮੈਥੋਂ ਛੋਟਾ ਰਹਿੰਦਾ, ਸੱਤ ਚ ਬਾਹਰ ਜਾ ਵੜਦਾ ਉੱਧਰ।
ਹੂੰ। ਹੂੰ।
ਆਹ ਬਾਹਰ ਨਾ ਜਿੱਥੋਂ ਬਾਹਰ ਗੱਡੀ ਚਲਾਈ ਹੈ, ਉੱਧਰ ਜਾ ਵੜਦਾ।
ਹੂੰ। ਹੂੰ। ਹੂੰ।
ਚੱਲ ਜੀ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਪਰ ਉਹ ਰਹਿੰਦੇ ਚੰਗੇ ਸੀ।
ਹੂੰ।
ਇੱਕ ਮੁੰਡਾ ਮੁਸਲਮਾਨ ਦਾ ਗੋਲਾ ਸਿੱਟਦਾ ਹੁੰਦਾ ਸੀ, ਨੂਰਦੀਨ ਸੀ ਉਹਦਾ ਨਾਂ।
ਹੂੰ। ਹੂੰ।
ਗੋਲਾ ਦਾ ਆਪਣੇ ਸਾਰੇ ਏਰੀਏ 'ਚੋਂ ਵਾਧੂ ਸੀ।
ਹੂੰ।
ਮੇਰੇ ਨਾਲ ਅੱਗੇ ਠੁੱਚਾ ਸੀ ਉਹ, ਜਵਾਨ ਬੜਾ ਸੋਹਣਾ ਸੀ।
ਹੂੰ। ਬਾਪੂ, ਜਿਹੜੇ ਤੁਹਾਡੇ ਹੋ ਸਕਦਾ ਕੋਈ ਤੁਹਾਡਾ ਮਿੱਤਰ ਪਿਆਰਾ ਉਧਰ ਹਲੇ ਜਿਉਂਦਾ ਬੈਠਾ ਹੋਵੇ ਤੇ ਉਹ ਉਨ- ਉਹਨਾਂ ਦੇ ਨਾਂ ਦੱਸੋ ਜ਼ਰੂਰ।
ਹਾਂ ਹਾਂ,
ਕੀ ਕੀ ਨਾਂ ਸੀ?
ਉਹਨਾਂ ਦੇ ਨਾਂ ਬਿਨੂੰ ਆਪਦੇ ਦੇਖੇ ਵੇ।
ਹਾਂ ਹਾਂ, ਸ- ਜ਼ਰੂਰ ਦਿਖਾਓ। ਤਾਂ ਦੋਸਤੋ, ਇਹ ਕੋਸ਼ਿਸ਼ ਇਹ ਹੈ ਵੀ ਜੇ ਬਾਬਾ ਜੀ ਦੇ ਉਧਰ ਦੋਸਤ ਬੈਠੇ ਹੈ, ਜਿਹੜਾ ਵੀਰਾ ਵੀਡੀਓ ਦੇਖਦਾ, ਜਿਹੜੀ ਭੈਣ ਵੀਡੀਓ ਦੇਖਦੀ ਹੈ, ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਬਾਬਾ ਜੀ ਹੋਰਾਂ ਨੂੰ ਆਪਣੇ ਉਹ ਮਿੱਤਰਾਂ ਨਾਲ ਗੱਲਬਾਤ ਹੋ ਸਕੇ ਤੇ ਉਹ ਮਿੱਤਰ ਮਿਲ ਸਕਣ। ਬਾਬਾ ਜੀ, ਕੀ ਕੀ ਨਾਮ ਸੀ ਉਹਨਾਂ ਦੇ?
ਆ ਕਿੱਥੋਂ ਲਾ ਕੇ ਨਾ ਇਹ ਤੂੰ ਪੜ੍ਹੀ ਚੱਲ ਤੇ ਸਾਰੇ ਉਹਨਾਂ ਦੇ ਨਾਂ ਹੀ ਹੈ।
ਹੂੰ। ਅੱਛਾ, ਠੀਕ ਹੈ। ਹੂੰ, ਆਹ ਲਿਸਟ ਹੈ ਜਿਹੜੀ ਬਾਬਾ ਜੀ ਕੋਲੇ ਬਣੀ ਹੋਈ ਹੈ। ਖਹਿਰਾ ਨੰਬਰਦਾਰ ਖੈਰਦੀਨ, ਵਲੀ ਦਾ ਮੁੰਡਾ ਹੈ ਨਾ, ਬੱਬੂ ਮੋਚੀ ਚੌਂਕੀਦਾਰ, ਡੱਡੂ ਮੰਗਲ ਖੰਡੂ, ਸਦਾਗਰ ਮਹਿਣਾ ਲਾਲ, ਕਾਫੀ ਨਾਮ ਹੈ ਤੇ ਆਹ ਅਸੀਂ ਵੀਡੀਓ ਦੇ ਵਿੱਚ ਲਾ ਦਾਂਗੇ।
ਹਾਂ, ਖੈਰ ਦੀ ਨੰਬਰਦਾਰ। ਹਾਂ,
ਤੇ ਇਹ ਫਿਰ ਬਾਪੂ ਜੀ ਤੁਹਾਨੂੰ ਰੋਣਾ ਤਾਂ ਆਉਂਦਾ ਹੋਊਗਾ ਉਹ ਸਮਾਂ ਯਾਦ ਕਰਕੇ, ਉਹ ਮਿੱਤਰ ਯਾਦ ਕਰਕੇ?
ਆਉਂਦਾ ਹੀ ਸੀ ਬਾਈ, ਪਰ ਜਦੋਂ ਆਖਦੇ ਵੀ ਆਪਣੇ ਆਏ ਇੰਨੇ ਮਾਰਤੇ, ਫਿਰ ਅਸੀਂ ਯਾਰ ਮਾੜਾ ਕੀਤਾ।
ਹੂੰ ਹੂੰ
ਕਿਉਂਕਿ ਜਦੋਂ ਇੱਥੋਂ ਤੁਰੇ ਉਹ ਵਿਚਾਰੇ ਧਾਹਾਂ ਮਾਰਦੇ, ਕੁੜੀਆਂ ਅੱਡ ਬੁੜੀਆਂ ਅੱਡ, ਰੋਂਦੇ ਕਰਾਂਦੇ ਹੀ ਗਏ ਐ।
ਹੂੰ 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 ਬਾਪੂ, ਕਿਤੇ ਹੁਣ ਵੀ ਉਹ ਵੇਲਾ ਯਾਦ ਕਰਕੇ ਕਦੇ ਮਨ ਭਰ ਆਉਂਦਾ? ਕਿ ਕਿਉਂਕਿ ਮਿੱਤਰ ਪਿਆਰੇ ਨਹੀਂ ਭੁੱਲਦੇ ਬੰਦੇ ਨੂੰ।
ਹਾਂ ਹਾਂ, ਆਪਣੇ ਮਰਾਸੀ ਸੀਗੇ, ਇਹ 'ਚ ਲਿਖੇ ਮਰਾਸੀਆਂ ਦੇ ਨਾਮ ਵੀ।
ਹੂੰ ਹੂੰ
ਉਹਨਾਂ ਦੇ ਫਿਰ ਇੱਕ ਤਾਂ ਬੁੜੀ ਰਹਿ ਗਈ, ਦੋ ਮੁੰਡੇ ਰਹਿ ਗਏ ਸੀ ਇੱਧਰ,
ਹੂੰ ਹੂੰ
ਤੇ ਉਹ ਜਿਹੜੇ ਰਹਿ ਗਏ ਸੀ ਉਹਨਾਂ ਦਾ ਪਰਿਵਾਰ ਇੱਥੇ ਹੁਣ ਤਕੜਾ ਹੈ।
ਹੂੰ ਕਦੇ ਹੁਣ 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 ਕਦੇ ਕਦਾਈ ਦਿਲ ਕਰਦਾ ਵੀ ਪਾਕਿਸਤਾਨ ਨੂੰ ਚੱਲ ਜਾਈਏ ਜਾਂ ਉਹਨਾਂ ਨਾਲ ਗੱਲਬਾਤ ਕਰੀਏ?
ਮੈਂ ਉਹਨੂੰ ਕੱਲ੍ਹ ਵੀ ਆਖਿਆ ਸੀ ਉਹ ਮੁੰਡੇ ਨੂੰ, ਮੈਂ ਕਿਹਾ ਯਾਰ ਆਪਣੇ ਮੈਂ ਖੁਸ਼ੀ ਹੋਰਾਂ ਦਾ ਕੋਈ ਉਹਦਾ ਬਈ ਕੋਈ ਹੋਣਾ ਨਹੀਂ, ਗਾਂਹ ਪੋਤੇ ਹੋਣਗੇ ਉਹਨਾਂ ਦੇ, ਉਹ ਆਪਾਂ ਨੂੰ ਕੀ ਜਾਣਦੇ ਆ।
ਹੂੰ ਹੂੰ ਸਭ ਤੋਂ ਵੱਧ ਯਾਰੀ ਕਿਹਦੇ ਨਾਲ ਸੀ ਤੁਹਾਡੀ?
ਹੈਂ?
ਸਭ ਤੋਂ ਵੱਧ ਯਾਰੀ ਕਿਹੜੇ ਬੰਦੇ ਨਾਲ ਸੀ?
ਸਾਡੀ ਸਾਡੀ ਯਾਰੀ ਇੱਕ ਤਾਂ ਚੰਨਣ ਸੀ ਮੁੰਡਾ,
ਹੂੰ ਹੂੰ
ਭੋਲੇ ਜੱਬੇ ਕੇ ਆਖਦੇ ਸੀ, ਉਹ ਬੋਰੀ ਮੁਕਤਰ ਝਾਕਦਾ ਹੁੰਦਾ ਸੀ ਸਾਡੇ ਨਾਲ,
ਹੂੰ ਹੂੰ ਠੀਕ ਹੈ।
ਉਹਦੇ ਨਾਲ ਵੀ ਯਾਰੀ ਸੀ।
ਹੂੰ
ਆ ਜਿਹੜੇ ਮੋਚੀ ਇੱਥੇ, ਮੋਚੀਆਂ ਦਾ ਮੁੰਡਾ ਸੀ ਖੁਸ਼ੀ ਖੁਸ਼ੀ ਉਹਦਾ ਗੁੱਡੋ ਆਖਦੇ,
ਹੂੰ ਹੂੰ
ਉਹ ਸਾਡੇ ਨਾਲ ਮਾਲ ਚਾਰਦਾ ਹੁੰਦਾ ਸੀ।
ਹੂੰ ਬਾਪੂ, ਜਿਹੜਾ ਹੁਣ ਆ ਜਾਂ ਜਿਹੜੇ ਲੋਕ ਕਹਿੰਦੇ ਵੀ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਤਾਂ ਵੈਰ ਹੀ ਬਹੁਤ ਸੀ, ਕੀ ਉਹ ਵੈਰ ਤੁਹਾਨੂੰ ਮਹਿਸੂਸ ਹੋਇਆ ਉਹਨਾਂ 'ਚ ਵੀ ਕੋਈ ਏਦਾਂ ਦੀ ਗੱਲਬਾਤ ਆ?
ਹੈਂ?
ਕਿ ਜਿਵੇਂ ਕਹਿੰਦੇ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਤਾਂ ਵੈਰ ਹੀ ਬਹੁਤ ਸੀ, ਕੀ ਲੱਗਦਾ ਕੋਈ ਏਦਾਂ ਦੀ ਗੱਲਬਾਤ ਸੀਗੀ ਜਾਂ ਕੱਲੀਆਂ ਗੱਲਾਂ ਹੀ ਆ?
ਨਹੀਂ, ਉਹ ਤਾਂ ਬਹੁਤ ਪਿਆਰ ਰੱਖਦੇ ਸੀ। ਇਹ ਮੁਸਲਮਾਨ ਜਿਹੜੇ ਆਪਣੇ ਪਿੰਡ ਸੀ ਨਾ, ਉਹ ਤਾਂ ਆਪਣਾ ਪਿੱਛੇ ਬਰਗਾੜੀ ਜਾਈ, ਬਰਗਾੜੀਓਂ ਹੀ ਨਾਲ ਆਏ ਸੀ।
ਹੂੰ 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 ਰੋਟੀ ਫਿਰ ਤਾਂ ਤੁਸੀਂ ਰੋਟੀ ਰੋਟੀ ਵੀ ਇਕੱਠੀ ਖਾ ਲੈਂਦੇ ਹੋਵੋਗੇ ਕਿਉਂਕਿ ਯਾਰ ਦੋਸਤ ਸੀ।
ਨਹੀਂ, ਰੋਟੀ ਨਹੀਂ ਖਾਂਦੇ ਇਕੱਠੀ।
ਹੂੰ
ਰੋਟੀ ਉਹਨਾਂ ਬਰਗਾੜੀਓਂ ਵਿਆਹ ਸ਼ਾਦੀ 'ਚ ਉਹਨਾਂ ਦੇ ਵੀ ਆਉਂਦੀ ਰਹੀ ਹੈ ਤੇ ਆਪਣੀ ਵੀ ਆਉਂਦੀ ਹੁੰਦੀ ਸੀ, ਆਪਣੀ ਉੱਥੇ ਜਾਂਦੀ।
ਹੂੰ ਹੂੰ ਅੱਛਾ ਅੱਛਾ, ਵਿਆਹਾਂ ਵਿਆਹਾਂ ਸ਼ਾਦੀਆਂ ਸਾਦੇ ਹੁੰਦੇ ਸੀ ਇੱਕ ਦੂਜੇ ਨੂੰ।
ਹਾਂ ਹਾਂ, ਤੇ ਹੁਣ ਤਾਂ ਬਾਈ ਉਹਨਾਂ ਮੋਹ ਤੇ ਹੈ ਹੀ ਨਹੀਂ।
ਹੂੰ ਹੂੰ ਠੀਕ ਹੈ। ਬਾਪੂ ਜੀ, ਤੁਹਾਡੀ ਉਮਰ ਦੀ ਗੱਲ ਕਰੀਏ, ਹੁਣ ਤੁਹਾਡੀ ਉਮਰ ਕਿੰਨੀ ਹੋ ਗਈ ਹੋਊਗੀ?
ਹੁਣ ਤੂੰ ਹਿਸਾਬ ਲਾ ਲੈ ਵੀ ਉਦੋਂ ਵੀਹ ਸਾਲ ਦਾ ਰੱਖ ਲੈ ਤੇ ਉੱਨੀ ਦਾ ਹੀ ਰੱਖ ਲੈ,
ਹੂੰ
ਤੇ ਅੱਜ ਛਿਹੱਤਰ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ।
ਹੂੰ
ਆ ਤੇਰਾਂ ਭਾਦੋਂ ਨੂੰ ਛਿਹੱਤਰ ਪੂਰੀ ਹੋਈ ਜਾਣੀ, ਸਤੱਤਰਵਾਂ ਚੜ੍ਹ ਜੂ।
ਹੂੰ ਬਾਪੂ ਜੀ, ਤੁਹਾਡੇ ਦੇਖਣ ਦੇ ਤਰੀਕੇ ਤੋਂ ਦੇਸ਼ ਵਸਿਆ ਏ ਜਾਂ ਉੱਜੜਿਆ ਏ?
ਹੈਂ?
ਦੇਸ਼ ਵਸੜਿਆ ਵਸਿਆ ਜਾਂ ਉੱਜੜਿਆ ਏ ਤੁਹਾਡੇ ਤਰੀਕੇ ਨਾਲ ਦੇਖੀਏ ਤਾਂ?
ਹਾਂ, ਹੁਣ ਜਿਹੜੇ ਮਾਝੇ ਵਾਲੇ ਆਏ ਐ, ਇਹਨਾਂ ਦਾ ਨਹੀਂ ਓਨਾ ਪਿਆਰ ਆਪਣੇ ਨਾਲ।
ਹੂੰ ਹੂੰ ਜਿੰਨਾ ਉਹਨਾਂ ਦਾ ਸੀ।
ਹੁਣ ਤਾਂ ਐਵੇਂ ਆਖੀ ਆ ਭਗਵਾਨ ਸਿੰਘ ਵੀ ਆਇਆ ਤਾਂ ਉੱਧਰੋਂ ਸੀ, ਇਹਦਾ ਪਿੱਛਾ ਵੱਡੇ ਹਰੀਕਿਆਂ ਦਾ ਸੀ।
ਹੂੰ
ਇਹ ਇੱਥੋਂ ਦਾ ਹੀ ਸੀ ਤੇ ਇਹ ਮਿਲ ਜੁਲ ਗਿਆ ਸੀ ਪਿੰਡ ਨਾਲ।
ਹੂੰ।
ਪਿੰਡ ਵੀ ਇਹਦੀ ਬਹੁਤ ਮਦਦ ਕਰ ਰਿਹਾ, ਪਿੰਡ ਦੇ ਸਿਰ ਤੇ ਹੀ ਇਹ ਇੰਨਾ ਉੱਚਾ ਚੜ੍ਹਿਆ।
ਹੂੰ।
ਕਿਤੇ ਮਾੜਾ ਜਿਹਾ ਰੌਲਾ ਹੋਣਾ, ਸਾਰਾ ਪਿੰਡ ਹੀ ਉੱਥੇ ਜਾਂਦਾ।
ਹੂੰ। ਹੂੰ, ਠੀਕ ਹੈ। ਬਾਪੂ, ਹੋਰ ਤੁਹਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਯਾਦ ਆ ਉਹਨਾਂ ਵੇਲਿਆਂ ਦੀਆਂ?
ਉਹਨਾਂ ਦੀਆਂ ਗੱਲਾਂ ਨਾਲ ਬਿੱਲੂ ਸੰਘ।
ਉਹ ਵੱਡਾ ਟੁੱਕੀ ਦੇ ਵੇਲੇ ਦੀਆਂ ਜਿਹੜੀਆਂ ਗੱਲਾਂ ਹੁਣ ਵੀ ਰਵਾ ਦਿੰਦੀਆਂ ਹੋਣ, ਹੁਣ ਵੀ ਕਿਤੇ ਰਾਤ ਨੂੰ ਤਰੇਲੀਆਂ ਆਉਣ ਲੱਗ ਪੈਂਦੀਆਂ ਹੋਣ।
ਹਾਂ ਹਾਂ, ਰਾਤ ਨੂੰ ਤੇ ਉਹ ਮੁੰਡੇ ਦੇ ਜੇ ਆਪਾਂ ਬਾਹਰ ਖੇਡ ਖੂਡ ਤੇ ਵੀ ਜਾਣਾ, ਉੱਥੇ ਵੀ ਆਖਣਾ ਚਲੋ ਇਕੱਠੇ ਚੱਲਾਂਗੇ।
ਹੂੰ।
ਤੇ ਜੇ ਮੇਲਾ ਵੇਖਣ ਜਾਣਾ ਤਾਂ ਵੀ ਆਖਣਾ ਇਕੱਠੇ ਚੱਲਾਂਗੇ।
ਹੂੰ।
ਉਹ ਨਹੀਂ ਇਹੋ ਜਿਹਾ ਫਰਕ ਰੱਖਦੇ ਸੀ।
ਹੂੰ। ਤੁਹਾਡੇ ਸਾਹਮਣੇ ਕੋਈ ਬੰਦਾ ਵੱਢਿਆ ਟੁੱਕਿਆ?
ਇੱਥੇ ਨਹੀਂ ਕੋਈ ਵੱਢਿਆ।
ਹੂੰ, ਬਾਹਰ ਬੂਰ ਵੇਖਿਆ ਹੋਊਗਾ ਤੁਸੀਂ ਕਦੇ ਉਦੋਂ?
ਨਹੀਂ, ਮੈਂ ਬਾਹਰ ਵੀ ਨਹੀਂ ਵੇਖਿਆ। ਮੈਂ ਤੈਨੂੰ ਆਖਾਂ, ਉਹ ਆਪਣੀ ਕੱਸੀ 'ਚ ਨਾ ਲਾਸ਼ਾਂ ਤਿੰਨ ਤਿੰਨ ਇਕੱਠੀਆਂ ਚਰ੍ਹੀ ਦੀ ਬੇੜ ਵੱਟ ਕੇ ਤੇ ਉਹਦੇ 'ਚ ਬੱਧੀਆਂ ਜਾਂਦੀਆਂ ਵੇਖੀਆਂ।
ਬਾਪੂ, ਕੋਈ ਚਰੀ ਚ ਕਿਵੇਂ ਲਾਸ਼ ਸਿੱਟ ਗਿਆ?
ਹੈਂ?
ਚਰੀ ਦੇ ਵਿੱਚ ਲਾਸ਼ਾਂ ਕਿਵੇਂ ਸਿੱਟ ਗਏ ਉਦੋਂ?
ਚਰੀ ਦੇ ਵਿੱਚ ਨਹੀਂ, ਆਪਣੀ ਕੱਸੀ 'ਚ।
ਹੂੰ। ਕੱਸੀ ਦੇ ਵਿੱਚ ਕਿਵੇਂ ਸਿੱਟ ਗਏ?
ਕੱਸੀ ਤੇ ਜਿੱਥੋਂ ਵੱਢ ਕੇ ਤੇ ਚੱਲ ਬੰਨ ਕੇ ਤੇ ਸਿੱਟਤੀਆਂ।
ਅੱਛਾ ਅੱਛਾ, ਕੱਸੀ ਵਿੱਚ ਵੱਢ ਕੇ ਸਿੱਟ ਦਿੰਦੇ ਸੀ ਉਹ।
ਹਾਂ, ਕਿਆ ਹੁਣ ਜਦੋਂ ਉਦੋਂ ਨਹਿਰਾਂ ਨੇ ਤੇ ਸੁਣਿਆ ਨੇ ਕਿ ਲਾਸ਼ਾਂ ਝੱਲੀਆਂ ਨਹੀਂ।
ਹੂੰ, ਅੱਛਾ ਅੱਛਾ, ਇੰਨੀਆਂ ਲਾਸ਼ਾਂ ਆਈਆਂ।
ਬਹੁਤ ਲਾਸ਼ਾਂ ਹੁਣ ਜਦੋਂ ਪਿੰਡਾਂ ਦੇ ਪਿੰਡ ਵੱਢੇ ਗਏ ਬਾਈ।
ਹੂੰ, ਫੇਰ ਤਾਂ ਬਾਪੂ ਪਾਣੀ ਦਾ ਰੰਗ ਵੀ ਖੂਨ ਵਰਗਾ ਹੀ ਹੋ ਗਿਆ ਹੋਣਾ, ਲਾਲ ਹੀ ਹੋ ਗਏ ਹੋਣੇ ਆ।
ਉਦੋਂ ਖੂਨ ਵੀ ਬਹੁਤ ਤੇ ਫਿਰ ਮੀਂਹ ਵੀ ਬੜੇ ਪਏ।
ਹੂੰ।
ਜਿੰਨੇ ਖੂਨ ਹੋਏ ਉਦੋਂ ਜ਼ਿਆਦਾ ਮੀਂਹ ਪਏ।
ਹੂੰ।
ਪਹਿਲਾਂ ਸਾਉਣ ਸੁੱਕਾ ਹੀ ਨਾ ਗਿਆ, ਜਦੋਂ ਵੱਢਾ ਟੁੱਕੀ ਚੱਲ ਪਈ ਫਿਰ ਮੀਂਹ ਬਹੁਤ ਪਏ।
ਹੂੰ। ਹੂੰ। ਫਿਰ ਤਾਂ ਬਾਪੂ ਤੁਸੀਂ ਜਿਹੜੀ ਚੁਰਾਸੀ ਆ, ਚੁਰਾਸੀ ਵੀ ਵੇਖੀ ਹੋਣੀ ਆ।
ਹੈਂ?
ਫਿਰ ਤਾਂ ਤੁਸੀਂ ਚੁਰਾਸੀ ਵੀ ਵੇਖੀ ਹੋਣੀ ਆ।
ਚੁਰਾਸੀ ਤਾਂ ਵੇਖਣੀ ਸੀ।
ਹੂੰ। ਉਹ ਉਸ ਟਾਈਮ ਕਿਹੋ ਜਿਹੇ ਹਾਲਾਤ ਸੀ?
ਉਦੋਂ ਤਾਂ ਅੱਤਵਾਦ ਦਾ ਜੋਸ਼ ਸੀ ਚੁਰਾਸੀ ਵੇਲੇ।
ਹੂੰ। ਜਿਵੇਂ ਐਮਰਜੈਂਸੀ ਲੱਗੀ ਸੀ ਚੁਰਾਸੀ ਵੇਲੇ, ਉਹ ਹਾਲਾਤ ਤੁਸੀਂ ਦੇਖੇ ਸੀ?
ਹਾਂ ਹਾਂ ਹਾਂ, ਚੁਰਾਸੀ ਵੇਲੇ ਐਮਰਜੈਂਸੀ ਲੱਗੀ, ਇਹੋ ਜਿਹੇ ਕੰਮ ਬਥੇਰੇ ਹੁੰਦੇ ਰਹੇ ਬਈ। ਉਦੋਂ ਪਹਿਲਾਂ ਭੈਣ ਦਾ ਚੱਲ ਪਿਆ ਸੀ ਕਿ ਕਾਲੇ ਕੱਛਿਆਂ ਵਾਲੇ ਆ ਗਏ।
ਹੂੰ।
ਖੇਤੀ ਪਿਆ ਨੂੰ ਸੀ ਵੀ ਆਪਣੇ ਮੋਟਰਾਂ ਦੇ ਖਤਰਾ।
ਹੂੰ।
ਉਦੋਂ ਮੋਟਰਾਂ ਥੋੜ੍ਹਾ ਪਿੱਛੋਂ ਲੰਘਿਆ ਬੋਰ ਹੁੰਦੇ ਸੀ।
ਹੂੰ।
ਬਥੇਰਾ ਕੁਛ ਇਹੋ ਜਿਹੇ ਵੇਹਨੇ ਜੇ।
ਹੂੰ।
ਇਹ ਆਪਣੇ ਚੁਰਾਸੀ ਵੇਲੇ ਤਾਂ ਫਿਰ ਅੰਮ੍ਰਿਤਸਰ ਉਦੋਂ ਵੇਖ ਚੈੱਕ ਹੋਇਆ।
ਹੂੰ, ਅਕਾਲ ਤਖਤ ਢਾਇਆ ਜਦੋਂ। ਹੂੰ, ਦੇਖਿਆ ਤੁਸੀਂ ਅਕਾਲ ਤਖਤ ਦੇਖਣ ਗਏ ਸੀ ਜਦੋਂ ਢਾਇਆ?
ਉੱਥੇ ਜਾ ਕੇ ਪਿੱਛੋਂ ਵੇਖੇ ਗੋਲੇ ਵੱਜੇ।
ਹੂੰ। ਕਿ ਕਿਹੋ ਜਿਹੇ ਹਾਲਾਤ ਸੀ ਉਸ ਟਾਈਮ ਅਕਾਲ ਤਖਤ ਦੇ?
ਹੈਂ?
ਅਕਾਲ ਤਖਤ ਦੇ ਕਿਹੋ ਜਿਹੇ ਹਾਲਾਤ ਸੀ ਉਸ ਟਾਈਮ?
ਬਸ ਐਂ ਉਦੋਂ ਆਪਣੇ ਫੌਜੀ ਮੁੰਡੇ ਵੀ ਵਿੱਚੋਂ ਬਹੁਤ ਫੌਜ ਛੱਡ ਕੇ ਆ ਗਏ ਸੀ ਵੀ ਇੱਥੇ ਆਪਣਾ ਸਿੱਖਾਂ ਨੂੰ ਨਹੀਂ ਐਂ ਕਰਨ ਦੇਣਾ।
ਹੂੰ ਹੂੰ ਬਾਪੂ, ਜਦੋਂ ਤੁਸੀਂ ਦੇਖਿਆ ਅਕਾਲ ਤਖਤ ਸਾਹਿਬ ਉਸ ਵਕਤ ਤੁਹਾਡਾ ਦਿਲ ਤਾਂ ਰੋਇਆ ਹੋਊਗਾ, ਕਿਉਂਕਿ ਹਰ ਇੱਕ ਰੂਹ ਰੋਈ ਸੀ ਉਸ ਟਾਈਮ।
ਹੂੰ ਹੂੰ। ਦਿਲੋਂ ਹੋਰ ਮੈਂ ਵਾਜਾ ਚੁੱਕਿਆ ਨਹੀਂ ਕੋਈ ਵੇਖਿਆ ਐਵੇਂ ਮੈਂ ਤੁਹਾਨੂੰ ਗੱਪ ਮਾਰਾਂ।
ਹੂੰ ਪਰ ਉਹ ਢੱਠਿਆ ਦੇਖਿਆ, ਜਿਹਤੇ ਬੰਬ ਚੱਲੇ ਉਹ ਤਾਂ ਦੇਖਿਆ ਹੋਊਗਾ, ਡਿੱਗਿਆ ਤਾਂ ਦੇਖਿਆ ਹੋਊਗਾ।
ਹੈਂ? ਨਾ ਨਿੱਘਾ ਵੀ ਨਹੀਂ ਵੇਖਿਆ ਕਿ ਮੁਸਲਮਾਨ ਦੇ ਘਰ ਆ ਤਾਂ।
ਨਹੀਂ ਨਹੀਂ, ਉਦੋਂ ਅਕਾਲ ਤਖਤ ਵੇਲੇ।
ਉਹ ਜਿਹੜੇ ਆਪਣੇ ਅੰਮ੍ਰਿਤਸਰ ਗੋਲੇ ਵੱਜੇ ਸੀ ਨਾ, ਜਿੰਨੀ ਇਹ ਥਾਈਂ ਵੱਜੇ ਸੀ, ਉਹ ਮੈਂ ਸਮਝ ਰਿਹਾ ਵੀ ਅਠਾਸੀ ਚੱਲਦੇ ਟੱਬਰ ਨੂੰ ਲੈ ਗਿਆ ਸੀ।
ਹੂੰ ਹੂੰ ਹੂੰ
ਉਹਨੂੰ ਕੈਂਸਰ ਹੋ ਗਿਆ ਸੀ।
ਹੂੰ ਵਾਹਿਗੁਰੂ।
ਆਪਣੇ ਪਿੰਡ ਦਾ ਡਾਕਟਰ ਸੀ ਉੱਥੇ,
ਹੂੰ
ਤੇ ਉਹਨੇ ਫਿਰ ਆਖਿਆ ਬਾਈ ਤੂੰ ਇੱਥੇ ਨਹੀਂ ਆਈ।
ਜਿਹੜੇ ਉਹ ਇੱਥੇ ਰਹਿ ਗਏ ਸੀ ਦੋ
ਉੱਥੇ ਦੋ ਢਾਈ ਮਹੀਨੇ ਮੇਰੇ ਲੱਗ ਗਏ ਸੀ।
ਮੁਸਲਮਾਨਾਂ ਦੇ ਜਿਹੜੇ ਬੁੜੀ ਰਹਿ ਗਈ ਸੀ ਉਹਦੇ ਬਾਰੇ।
ਕਿਵੇਂ ਆਖੀਏ ਉੱਥੇ ਇਹੋ ਜਿਹਾ ਕੰਮ ਸਾਰਾ ਵੇਂਹਦੇ ਰਹੇ ਹਾਂ।
ਬਾਪੂ, ਜਿਹੜੀ ਉਹ ਮੁਸਲਮਾਨਾਂ ਦੀ ਬੁੜੀ ਇੱਥੇ ਰਹਿ ਗਈ ਸੀ, ਜਿਹੜੀ ਮੁਸਲਮਾਨਾਂ ਦੀ ਬੁੜੀ ਇੱਥੇ ਰਹਿ ਗਈ ਸੀ, ਔਰਤ ਇੱਥੇ ਰਹਿ ਗਈ ਸੀ ਤੇ ਮੁੰਡਾ, ਉਹ ਅੱਜ ਵੀ ਇੱਥੇ ਰਹਿੰਦੇ ਆ?
ਹੈਂ? ਹੂੰ ਹਾਂ, ਨਹੀਂ, ਉਹ ਸਨ ਪੈਂਹਠ ਚ ਲੈ ਗਏ ਸੀ ਆ ਕੇ।
ਹੂੰ ਹੂੰ ਅੱਛਾ।
ਉਹ ਮੇਰੇ ਚਾਚੇ ਦੇ ਨਾਂ ਤੇ ਪਰਮਟ ਉਹਨੂੰ ਉਹਦੇ ਸਾਹਮਣੇ ਭਾਣਜੇ ਨੇ ਕਟਾਇਆ ਬੁੜੀ ਦੇ ਨੇ,
ਇੰਨਾ ਟਾਈਮ ਉਹ ਜਿਉਂਦੀ ਰਹੀ।
ਤੇ ਫਿਰ ਉਹ ਬਾਪੂ ਇੰਨਾ ਟਾਈਮ ਕਿੰਨਾਂ ਦੇ ਘਰੇ ਰਹਿੰਦੇ ਰਹੇ ਜਾਂ ਕਿਵੇਂ ਰਹਿੰਦੇ ਰਹੇ?
ਉਹ ਆਪਣੇ ਜ਼ਿਮੀਂਦਾਰਾਂ ਨੇ।
ਹੂੰ ਠੀਕ ਹੈ।
ਉਹਨਾਂ ਨੇ ਫਿਰ ਲੁਕੋ ਲੁਕੋ ਕੇ ਰੱਖੀ ਸੀ।
ਅ, ਫਿਰ ਫਿਰ ਉਹਨਾਂ ਨੇ ਲੁਕੋ ਲਕੂ ਕੇ ਰੱਖੀ ਸੀ, ਕਿਉਂਕਿ ਉਸ ਵਕਤ ਹਾਲਾਤ ਹੀ ਇੱਦਾਂ ਦੇ ਸੀ।
ਉਹ ਉਦੋਂ ਤਾਂ ਫਿਰ ਸਮਝ ਲੈ ਵੀ ਜਦੋਂ ਦੂਜੇ ਸਾਰੇ ਨਿਕਲ ਗਏ ਸੀ, ਉਹ ਕਿਤੇ ਜੋ ਉਹਨਾਂ ਦੇ ਟਿਕ ਹੋਇਆ ਸੀ ਉਹ ਵਿੱਚੋਂ ਨਿਕਲ ਆਈ।
ਹੂੰ ਹੂੰ
ਉਹ ਤੇ ਉਹਦਾ ਮੁੰਡਾ ਰਹਿ ਗਏ ਸੀ।
ਹੂੰ
ਉਹ ਫਿਰ ਸਮਝ ਲੈ ਵੀ ਇੱਥੇ ਆ ਗਏ।
ਹੂੰ
ਇੱਥੇ ਫਿਰ ਚਾਰ ਕੁ ਮਹੀਨੇ ਦਾ ਕਿਸੇ ਘਰ ਨੇ ਸਮਝ ਲੈ ਲੁਕੋ ਕੇ ਹੀ ਰੱਖੀ।
ਹੂੰ
ਤੇ ਫਿਰ ਇੱਕ ਘਰੇ ਮੁੰਡੇ ਦੇ ਘਰੇ ਵਾੜਤੀ ਵੀ ਚੱਲ ਭਾਈ ਤੇਰਾ ਟੱਬਰ ਸੀ।
ਹੂੰ ਹੂੰ
ਫਿਰ ਦਸਾਂ ਬਾਰਾਂ ਸਾਲਾਂ ਪਿੱਛੋਂ ਲਗਾਏ ਉਹ ਤਾਂ,
ਹੂੰ
ਫਿਰ ਤਾਂ ਪੰਦਰਾਂ ਸਾਲ ਹੀ ਹੋ ਗਏ ਸੀ।
ਹੂੰ
ਸੰਤਾਲੀ ਚ ਸਮਝ ਲੈ ਵੀ ਗਏ ਉਹ, ਤੇ ਪੈਂਹਠ ਚ ਲੈ ਕੇ ਗਏ ਹੈ।
ਠੀਕ ਹੈ ਬਾਪੂ। ਹੂੰ ਬਾਪੂ, ਉਸ ਟਾਈਮ ਕਹਿੰਦੇ ਔਰਤਾਂ ਦੀ ਬੇਪੱਤੀ ਵੀ ਬਹੁਤ ਹੋਈ, ਬ- ਔਰਤਾਂ ਦੀ ਬੇਪੱਤੀ ਬਹੁਤ ਹੋਈ, ਬੱਚਿਆਂ ਦੇ ਬਹੁਤ ਕਤਲ ਹੋਏ।
ਹੈਂ? ਬੱਚਿਆਂ ਦੇ ਵੀ ਹੋਏ ਹੁਣੇ, ਬੱਚਿਆਂ ਦੇ ਜੋ ਵੱਡੇ ਨਹੀਂ ਛੱਡੇ ਤੇ ਬੱਚੇ ਕਿੱਥੇ ਛੱਡਣੇ ਸੀ।
ਹੂੰ ਪਰ ਫੇਰ ਵੀ ਬੰਦਾ ਬੱਚੇ ਦੇ ਤਰਸ ਕਰ ਲੈਂਦਾ ਵੀ ਇਹ ਬੱਚਾ ਏ।
ਉਹ ਉਦੋਂ ਫਿਰ ਆਏ ਸੀ ਨਾ ਵੀ ਜੋ ਆਪਣਿਆਂ ਨੂੰ ਮਾਰੀ ਜਾਂਦੇ ਹੈ।
ਹੂੰ
ਆਹ ਗੱਲ ਸੀ।
ਠੀਕ ਹੈ ਬਾਪੂ।
ਬੇਗੁਨਾਹ ਬਹੁਤ ਮਾਰੇ ਗਏ।
ਹੂੰ। ਬਾਪੂ ਜੀ, ਪਰ ਬੇਗੁਨਾਹ ਕਹਿੰਦੇ ਬਹੁਤ ਮਾਰੇ ਗਏ ਆ।
ਤੇ ਬੇਗੁਨਾਹ ਹੈ ਹੁਣ ਜਿਹੜੇ ਆਪਣੇ ਸਿੱਖ।
ਜੇ ਜਿਹੜੇ ਜਿਹੜੇ ਲੋਕਾਂ ਨੇ ਉਧਰ ਮਾਰਤੇ ਉਹਨਾਂ ਨੂੰ ਮਾਰਨਾ ਚਾਹੀਦਾ, ਪਰ ਜਿਹੜੇ ਇੱਧਰ ਨਿਹੱਥੇ ਬੈਠੇ ਉਹਨਾਂ ਨੂੰ ਮਾਰਨਾ ਤਾਂ ਗਲਤ ਹੈ ਨਾ।
ਹਾਂ, ਹੁਣ ਉਧਰ ਆਪਾਂ ਨੂੰ ਜਾ ਕੇ ਕੀ ਪਤਾ ਵੀ ਕਿੱਥੇ ਮਾਰ ਗਈ, ਕਿਹੜਾ ਹੈ।
ਹੂੰ
ਹੈਂ? ਉਹਦੇ ਜਦੋਂ ਆਈ ਹੋ ਗਿਆ ਸੀ ਵੀ ਆਪਣੇ ਨੂੰ ਉਧਰ ਮਾਰੀ ਜਾਂਦੇ ਆ, ਆਪਾਂ ਇੱਧਰ ਮਾਰ ਦਿਓ।
ਹੂੰ ਪਰ ਇਹ ਗਲਤ ਹੈ ਨਾ, ਕਿਸੇ ਦਾ ਬਦਲਾ ਕਿਸੇ ਤੋਂ ਲੈਣਾ।
ਆਪਣੀ ਪਰ ਰਿਆਸਤ 'ਚ ਨਹੀਂ ਮਾਰੇ ਵਾਲੇ।
ਹੂੰ, ਅੱਛਾ, ਫਰੀਦਕੋਟ ਰਿਆਸਤ 'ਚ ਨਹੀਂ ਮਾਰੇ।
ਹਾਂ, ਆ ਜੈਤੋ ਆਪਣੇ ਨਾਲ ਹੀ ਹੈ, ਜੈਤੋ ਤਾਂ ਆਪਣੇ 'ਚ ਹੁਣ ਹੋਈ ਹੈ।
ਹੂੰ। ਹਾਂਜੀ ਹਾਂਜੀ।
ਇੱਥੇ ਆਪਣੇ ਪਿੰਡ ਦੇ ਦਾਣੇ ਨਹੀਂ ਵਿਕਦੇ ਸੀ, ਆਪਣੇ ਦਾਣੇ ਕੋਟ ਜਾ ਕੇ ਵਿਕਦੇ।
ਹੂੰ। ਕਿਉਂ ਇੱਥੇ ਕਿਉਂ ਨਹੀਂ ਦਾਣੇ ਵਿਕਦੇ ਸੀ ਬਾਪੂ?
ਹੈਂ,
ਇੱਥੇ ਕਿਉਂ ਨਹੀਂ ਦਾਣੇ ਵਿਕਦੇ ਸੀ?
ਇਹ ਦੂਜੇ ਰਾਜੇ ਦਾ ਰਾਜ ਸੀ,
ਹੂੰ। ਕਿਹੜੇ ਕਿਹੜੇ ਰਾਜੇ ਦਾ ਰਾਜ ਸੀ ਇਹ?
ਇਹ ਪਟਿਆਲੇ ਦਾ ਕਿ ਨਾਭੇ ਦਾ ਸੀ।
ਅੱਛਾ।
ਤੇ ਆਪਣੀ ਰਿਆਸਤ ਇੱਥੋਂ ਗੋਨਿਆਂ ਨੇ ਤੱਕ ਹੈ, ਇੱਧਰ ਜੰਡਾਂ ਵਾਲਾ ਟੱਪ ਜਾਂਦੀ ਹੈ,
ਹੂੰ। ਹੂੰ।
ਇੱਧਰ ਮੁਕਤਸਰ ਕੰਨੀ ਜਾਂਦੀ ਹੈ।
ਠੀਕ ਠੀਕ ਹੈ।
ਇਹ ਫਰੀਦਕੋਟ ਦੇ ਰਿਆਸਤ ਦੇ ਇੱਕ ਸੌ ਪਚਾਸੀ ਪਿੰਡ ਸੀ।
ਹੂੰ। ਹੂੰ। ਠੀਕ ਹੈ।
ਸਾਡੇ ਪੜਦਾਦੇ ਨੇ ਵੰਡਾਈ ਤੇ ਪਹਿਲਾਂ
ਹੂੰ।
ਇਹ ਰਾਜਾ ਵੰਡਾਈ ਲੈਂਦਾ ਹੁੰਦਾ ਸੀ, ਫਿਰ ਉਹਨੇ ਝਗੜ ਕੇ ਵੰਡਾਈ ਤੜਾਈ ਉਹ ਤੋਂ ਵੀ ਨਹੀਂ, ਉਦੋਂ ਅੰਗਰੇਜ਼ਾਂ ਦਾ ਰਾਜ ਸੀ ਹਲੇ।
ਹੂੰ। ਹੂੰ। ਹੂੰ।
ਉਹਦਾ ਵੀ ਜਾਂਦਾ ਇਹ ਫੌਜਦਾਰੀ ਕਰੇ, ਫੌਜਦਾਰੀ ਕਰਨੀ ਤਾਂ ਫਿਰ ਇਹ ਸਰਦਾਰ ਕਾਹਦਾ ਹੋਇਆ ਵੀ ਇਹ ਵੰਡਾਈ ਲੈਂਦਾ, ਤੇ ਜੇ ਵੰਡਾਈ ਲੈਣੀ ਤੇ ਫਿਰ ਫੌਜਦਾਰੀ ਸ਼ਾਇਦ ਫਿਰ ਉੱਥੇ
ਹੂੰ। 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 ਠੀਕ ਹੈ। ਬਾਪੂ ਜੀ, ਜਿਹੜੇ ਤੁਹਾਡੇ ਬਾਬਾ ਜੀ ਸੀਗੇ, ਤੁਹਾਡੇ ਬਾਪੂ ਜੀ ਸੀਗੇ, ਫਿਰ ਉਹ- ਉਹਨਾਂ ਨੇ ਵੀ ਇਹ ਸਮਾਂ ਦੇਖਿਆ ਹੋਣਾ, ਉਹ ਫਿਰ ਕਿਵੇਂ ਟਰੀਟ, ਉਹ ਤੁਹਾਡੇ ਨਾਲ ਕਿਵੇਂ?
ਉਹ ਤਾਂ ਚੰਗੇ ਹੀ ਰਹੇ ਵਿਚਾਰੇ ਬਾਬੇ ਹੋਰੀ ਤਾਂ ਨਾ।
ਹੂੰ।
ਸਾਡੇ ਪਿਓ ਮਰੇ ਨੂੰ ਚਾਲੀ ਕੁ ਸਾਲ ਹੋਏ ਹੋਣੇ
ਹੂੰ। ਹੂੰ। ਉਹ ਉਹ ਵੀ ਗਏ ਸੀ ਵੱਡਾ ਟੁੱਕੀ ਦੇ ਵਿੱਚ?
ਹੈਂ।
ਵੱਡਾ ਟੁੱਕੀ ਦੇ ਵਿੱਚ ਉਹ ਵੀ ਗਏ ਹੋਏ ਸੀ? ਦੇਖ, ਨਹੀਂ ਨਹੀਂ, ਵੱਡਾ ਟੁੱਕੀ ਦੇ ਵਿੱਚ ਉਹ ਵੀ ਦੇਖਣ ਦੁੱਖਣ ਗਏ ਸੀ?
ਵੱਡਾ ਮੇਰਾ ਚਾਚਾ ਗਿਆ ਸੀਗਾ, ਜੋ ਬੀਗੜ ਦਾ ਮੋਰਚਾ ਅੜ ਗਿਆ ਨਾ, ਬੀਗੜ ਦਾ ਮੋਰਚਾ ਅੜ ਗਿਆ ਸੀ, ਉਦੋਂ ਉਹ ਗਿਆ ਸੀ, ਉਹਦਾ ਅੰਮ੍ਰਿਤ ਛਕਿਆ ਸੀ।
ਹੂੰ। ਹੂੰ। ਹੂੰ।
ਹੋਰ ਜਿਹੜੇ ਸਿੰਘ ਸੀ ਉਹ ਗਏ ਸੀ, ਤੇ ਹੋਰ ਆਪਣੇ ਪਿੰਡ ਦੇ ਬੰਦੇ ਨਹੀਂ ਗਏ ਬਾਈ।
ਹੂੰ। ਹੂੰ। ਬਾਪੂ ਜੀ, ਜ਼ਿਲ੍ਹੇ ਵਾਲੇ ਬਾਗ ਵਾਲੀ ਵੀ ਘਟਨਾ ਸੁਣੀ ਹੋਊਗੀ ਤੁਸੀਂ, ਜ਼ਿਲ੍ਹੇ ਵਾਲੇ ਬਾਗ ਵਾਲੀ?
ਇਹ ਜਲਿਆਂ ਵਾਲੇ ਬਾਗ ਦੀ ਵੀ ਸੁਰਤ ਸਾਰੀ
ਹੂੰ, ਵੇਖੀ ਤੁ- ਤੁਸੀਂ ਸੁਣੀ ਸੀ ਉਦੋਂ?
ਉੱਥੇ ਗਏ ਨਹੀਂ, ਪਿੱਛੋਂ ਜਗ੍ਹਾ ਵੇਖ ਆਏ ਹੈ ਤੇ ਉਹਨੇ ਉਦੋਂ ਗਏ ਨਹੀਂ, ਐਵੇਂ ਗੱਪ ਮਾਰ ਗਏ।
ਅੱਛਾ, ਸੁਣੀ ਸੀ ਗੱਲ। ਹੂੰ ਹੂੰ ਹੂੰ। ਹੂੰ। ਤੁਹਾਡੇ ਵੀ ਕੋਈ ਪਿੰਡ ਦਾ ਬੰਦਾ ਸੀਗਾ?
ਹੈਂ,
ਤੁਹਾਡੇ ਵੀ ਕੋਈ ਪਿੰਡ ਦਾ ਬੰਦਾ ਸੀਗਾ ਕੋਈ
ਇੱਥੇ
ਜਿਹੜਾ ਵੱਡਾ ਟੁੱਕੀ ਦੇ ਵਿੱਚ ਮਾਰਿਆ ਗਿਆ ਉਹਨਾਂ ਸਮਿਆਂ 'ਚ?
ਆਪਣੇ ਪਿੰਡ ਦਾ ਬੰਦਾ ਨਹੀਂ ਮਾਰਿਆ ਗਿਆ।
ਹੂੰ। ਠੀਕ ਹੈ। ਹੂੰ।
ਆਪਣੇ ਤਾਂ ਸਮਝ ਲੈ ਮੁਸਲਮਾਨ ਵੀ ਨੇ ਜਿਹੜੇ ਸੀਗੇ ਜਿਉਂਦੇ ਕੱਢੇ ਹੈ।
ਹੂੰ। ਠੀਕ।
ਚੱਲ ਯਾਰ ਆਪਾਂ ਨੂੰ ਵਿਚਾਰੇ ਇਹ ਕੀ ਹੈ ਜੇ ਜਿਵੇਂ ਇਹਨਾਂ ਨੇ ਨੀ ਕੁਛ ਆਖਿਆ।
ਹੂੰ।
ਜੇ ਬਾਹਰ ਦੇ ਕੋਈ ਮਿਲਦਾ ਸੀ ਉਹਨੂੰ ਵੀ ਨਾ ਆਪਾਂ ਨੂੰ ਕੁਛ ਆਖੋ ਜੀ।
ਹੂੰ। ਹੂੰ। ਚੱਲ ਬਾਪੂ ਜੀ, ਸਾਡੀ ਵੀ ਕੋਸ਼ਿਸ਼ ਹੈ ਤੁਹਾਨੂੰ ਤੁਹਾਡੇ ਦੋਸਤ ਜ਼ਰੂਰ ਮਿਲਣ, ਸੰਪਰਕ ਕਰਨ ਜੇ ਕੋਈ।
ਹਾਂ,
ਬ- ਬ- ਬਾਬਾ ਜੀ, ਨਾਂ ਦੱਸ ਤੋ ਆਪਦਾ ਪੂਰਾ ਤੇ ਬਾਬੇ ਦਾ ਨਾਂ ਜਿਹੜਾ ਉਹ ਵੀ ਪਛਾਣ ਲੈਣ ਤੁਹਾਨੂੰ।
ਨਾ ਮੇਰਾ ਨਾਮ ਤਾਂ ਪਾਲਾ ਸਿੰਘ ਆ, ਪਾਲ ਸਿੰਘ ਆ ਹੁੰਦੇ ਆ।
ਹੂੰ।
ਬਾਬੇ ਦਾ ਨਾਮ ਸਰਦਾਰਾ ਸਿੰਘ।
ਹੂੰ।
ਮੇਰੇ ਚਾਚੇ ਦਾ ਨਾਮ ਸੀ ਭਜਨ ਸਿੰਘ, ਰਿਆਸਤੀ ਜ਼ਿਆਦੇ ਆਦੇ ਸੀ ਵੀ ਇਹ ਰਿਆਸਤ ਵਾਲਾ ਹੈ।
ਹੂੰ। ਹੂੰ।
ਹੂੰ।
ਉਦੋਂ ਵੱਡੇ ਬਾਬੇ ਦਾ ਨਾਮ ਬੋਧਾ ਸਿੰਘ।
ਹੂੰ, ਪਿੰਡ ਦੱਸ ਦੋ।
ਪਿੰਡ ਝੱਖੜ ਵਾਲਾ।
ਹੂੰ, ਜ਼ਿਲ੍ਹਾ ਫਰੀਦਕੋਟ।
ਹਾਂ, ਜ਼ਿਲ੍ਹਾ ਫਰੀਦਕੋਟ, ਪਿੱਛਾ ਬਰਗਾੜੀ ਦਾ।
ਹੂੰ ਹੂੰ, ਠੀਕ ਹੈ। ਹੂੰ।